ਆਹ ਦੇਖੋ, ਲੋਕ ਕਿਵੇਂ ਸਿੱਖਾਂ ਨੂੰ ਟੌਰਚਰ ਕਰਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ। ਦੇਖੋ, ਸ੍ਰੀ ਦਰਬਾਰ ਸਾਹਿਬ ਦੀ ਕਿੱਦਾਂ ਦੀ ਵੀਡੀਓ ਤਿਆਰ ਕੀਤੀ ਆ AI ਦੇ ਨਾਲ। ਦੇਖੋ, ਸ੍ਰੀ ਦਰਬਾਰ ਸਾਹਿਬ ਵਿੱਚ ਗਧੇ ਵਾੜ ਕੇ ਤੇ ਦੇਖੋ ਬਾਈ ਬੇਅਦਬੀ ਕਰਤੀ। ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅਜਿਹੇ ਲੋਕਾਂ ਤੇ ਕਾਰਵਾਈ ਹੋਵੇ ਤੇ AI ਨੂੰ ਬੰਦ ਕੀਤਾ ਜਾਵੇ।
Download ShareChat.
ਕਿਸੇ ਨੇ ਵੀਡੀਓ ਬਣਾ ਕੇ ਪਾਈ ਹੈ ਦਰਬਾਰ ਸਾਹਿਬ ਤੇ ਸੂਰ ਗਧੇ ਦਰਬਾਰ ਸਾਹਿਬ ਦੇ ਅੰਦਰ ਆ ਕੇ ਗੁਰੂ ਸਾਹਿਬ ਦਾ ਰੁਮਾਲਾ ਖਿੱਚਦੇ ਆ ਤੇ ਬੇਅਦਬੀ ਕਰਦੇ ਆ। ਜਿਸ ਨੇ ਵੀ ਵੀਡੀਓ ਪਾਈ ਆ, ਕਿੰਨਾ ਬੁਜ਼ਦਿਲ ਹੋਊਗਾ ਕਿ ਉਹ ਸਾਹਮਣੇ ਆ ਕੇ ਤਾਂ ਕੁਛ ਕਰ ਨਹੀਂ ਸਕਦਾ, ਪਰ ਵੀਡੀਓ ਤੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ ਇਹ ਕੰਮ ਕੀਤਾ। ਉਸ ਬੰਦੇ ਨੂੰ ਕੀ ਕਹੀਏ, ਉਹਨੂੰ ਇਹ ਨਹੀਂ ਪਤਾ ਕਿ ਸਿੱਖ ਡਰਦੇ ਨਹੀਂ ਆ ਇਹਨਾਂ ਗੱਲਾਂ ਤੋਂ, ਇੱਦਾਂ ਦੀਆਂ ਚੀਜ਼ਾਂ ਤੋਂ ਤਾਂ ਬਿਲਕੁਲ ਨਹੀਂ ਡਰਦੇ। ਉਹ ਇਹਨਾਂ ਚੀਜ਼ਾਂ ਨੂੰ ਤਾਂ ਇੱਕ ਤਲਵਾਰ ਨਾਲ ਹੀ, ਕਿਰਪਾਨ ਨਾਲ ਹੀ ਵੱਢ ਕੇ ਉਹ ਮਰਦੇ ਆ। ਪਰ ਤੇਰੇ ਵਰਗੇ ਵੀ ਸਿੰਘਾਂ ਨੇ ਬਹੁਤ ਸੋਧੇ ਆ। ਸ਼ਰਮ ਹੋਣੀ ਚਾਹੀਦੀ ਆ ਕਿ ਤੂੰ ਖਾਲੀ ਵੀਡੀਓ ਬਣਾ ਕੇ ਪਾਉਣਾ। ਜੇ ਤੇਰੇ 'ਚ ਇੰਨੀ ਹਿੰਮਤ ਆ ਤਾਂ ਸਾਹਮਣੇ ਆ। ਦੇਖਿਆ ਸੀਗਾ ਨਾ, ਇੱਕ ਗਿਆ ਸੀਗਾ ਦਰਬਾਰ ਸਾਹਿਬ ਬੇਅਦਬੀ ਕਰਨ ਦੇ ਇਰਾਦੇ ਨਾਲ, ਜਿਹਦਾ ਇੱਕ ਘੰਟੇ 'ਚ ਮੁੜ ਕੇ ਕੁਛ ਨਹੀਂ ਮਿਲਿਆ ਕਿ ਉਹ ਕਿੱਥੇ ਗਿਆ। ਤੈਨੂੰ ਵੀ ਆਪ ਸਾਹਮਣੇ ਆਉਣਾ ਚਾਹੀਦਾ। ਜੇ ਇੱਦਾਂ ਦੀਆਂ ਤੂੰ ਵੀਡੀਓ ਬਣਾ ਸਕਦਾ ਤਾਂ ਆਪ ਸਾਹਮਣੇ ਆ ਕੇ ਕੁਛ ਕਰਕੇ ਦਿਖਾਲ, ਫਿਰ ਗੱਲ ਬਣਦੀ ਆ। AI ਨੇ ਵੀਡੀਓ ਬਣਾ ਬਣਾ ਕੇ, ਆ ਕੁੱਤਿਆਂ ਵਾਲੀਆਂ ਗੱਲਾਂ ਕਰ ਕਰਕੇ, ਇਹ ਤੁਹਾਨੂੰ ਹੀ ਖਾ ਸਕਦੇ ਆ ਜਿਹੜੇ ਤੁਸੀਂ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਸਿੰਘਾਂ ਨੂੰ ਨਹੀਂ ਖਾ ਸਕਦੇ। ਸਿੰਘ ਮਤਲਬ ਸ਼ੇਰ। ਇਸ ਕਰਕੇ ਇਹ ਸ਼ੇਰ ਇਹਨਾਂ ਗਿੱਦੜਾਂ ਤੋਂ, ਇਹਨਾਂ ਚੀਜ਼ਾਂ ਤੋਂ ਡਰਦੇ ਨਹੀਂ ਆ। ਡਰਨ ਵਾਲੇ ਤੁਹਾਡੇ ਵਰਗੇ ਬੁਜ਼ਦਿਲ ਆ। ਇਹ ਠੀਕ ਹੈ ਕਿ ਸਾਰੇ ਨਹੀਂ ਆ, ਪਰ ਕੁਛ ਤੁਹਾਡੇ ਵਰਗੇ ਹੈਗੇ ਆ ਜਿਹੜੇ ਡਰਦੇ ਘੁਰਨਿਆਂ 'ਚ ਵੜੇ ਹੋ ਆ, ਪਰ ਇੱਦਾਂ ਦੀਆਂ ਵੀਡੀਓ ਬਣਾ ਕੇ ਕਹਿੰਦੇ ਆ ਕਿ ਅਸੀਂ ਸ਼ੇਰ ਬਣ ਗਏ, ਗਿੱਦੜਾਂ ਨੇ ਸ਼ੇਰਾਂ ਦੀ ਖੱਲ ਪਾ ਲਈ। ਲੱਖ ਲਾਹਨਤ ਆ ਤੁਹਾਡੇ ਤੇ, ਦੁਰ ਫਿੱਟੇ ਮੂੰਹ।